ਤੇ ਜੇ ਤੁਸੀਂ ਚੈੱਕ ਕਰਾਉਂਦੇ ਆ, ਜੇ ਤੁਹਾਨੂੰ ਇਨੀਸ਼ੀਅਲ ਸਟੇਜ ਹੈਗੀ ਹੈ ਤਾਂ ਤੁਹਾਡਾ ਇਲਾਜ ਹੋ ਸਕਦਾ ਜੀ ਤੇ ਤੁਹਾਡੇ ਪਰਿਵਾਰ ਦਾ ਜੀਅ ਬਚ ਸਕਦਾ।
ਕੈਂਸਰ ਦੇ ਨਾਲ ਨਾਲ ਹੋਰ ਕਿਹੜੇ ਇੱਥੇ ਜਿਹੜੇ ਟੈਸਟ ਕੀਤੇ ਜਾ ਰਹੇ?
ਇਹਦੇ ਨਾਲ ਜੀ ਸ਼ੂਗਰ ਦੇ ਟੈਸਟ ਹੋ ਰਹੇ, ਡਾਇਬੀਟੀਜ਼, ਬਲੱਡ ਪ੍ਰੈਸ਼ਰ, ਕੈਲਸ਼ੀਅਮ ਦੇ ਟੈਸਟ ਹੋ ਰਹੇ ਆ, ਅੱਖਾਂ ਦੇ ਟੈਸਟ ਹੋ ਰਹੇ ਆ, ਨਾਲ ਨਾਲ ਗਲਾਸਸ ਦਿੱਤੀਆਂ ਜਾ ਰਹੀਆਂ ਆ ਤੇ ਕਾਫੀ ਤਰ੍ਹਾਂ ਦੇ ਟੈਸਟ ਹੋ ਰਹੇ ਆ ਅੱਜ। ਹਾਂਜੀ।
ਕਿਤੇ ਨਾ ਕਿਤੇ ਲੋਕ ਡਰਦੇ ਨੇ, ਝਿਜਕਦੇ ਨੇ ਕਿ ਕੈਂਸਰ ਦਾ ਟੈਸਟ ਕਰਵਾਉਣ ਤੋਂ ਡਰ ਮਹਿਸੂਸ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਜਿਹੜੀ ਕੈਂਸਰ ਜੇ ਤੁਹਾਡੀ ਬਾਡੀ 'ਚ ਆ ਗਈ ਤੇ ਇਹ ਗਰੋ ਕਰਨੀ, ਇਹ ਵਧਣੀ ਆ, ਇਹ ਖਤਮ ਨਹੀਂ ਹੋਣੀ। ਤੇ ਜੇ ਤੁਸੀਂ ਟੈਸਟ ਨਹੀਂ ਕਰਾਉਂਦੇ ਤੇ ਜੇ ਫਿਰ ਤੁਹਾਨੂੰ ਤੀਸਰੀ ਜਾਂ ਚੌਥੀ ਸਟੇਜ 'ਚ ਜਦੋਂ ਪਤਾ ਲੱਗਦਾ ਹੈ, ਫਿਰ ਇਹ ਬਹੁਤ ਲੇਟ ਹੋ ਜਾਂਦਾ। ਤੇ ਇਹ ਕਰਾਉਣਾ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ, ਸਾਡੇ ਆਪਣੇ ਪਰਿਵਾਰ ਲਈ ਬਹੁਤ ਜ਼ਰੂਰੀ ਹੈ। ਮੇਰੇ ਮਦਰ ਇਸ ਵਾਰੀ ਉਹਨਾਂ ਨੇ ਟੈਸਟ ਕਰਵਾਏ, ਉਹਨਾਂ ਨੇ ਪਹਿਲਾਂ ਨਹੀਂ ਕਰਵਾਏ, ਪਰ ਹੁਣ ਜਦੋਂ ਉਹਨਾਂ ਦੇਖਿਆ ਸਾਡੇ ਮਾਸੀ ਜੀ ਨੂੰ, ਜਦੋਂ ਦੇਖਿਆ ਕਿ ਆਪਣੀ ਸਿਸਟਰ ਨੂੰ ਕੈਂਸਰ ਨਾਲ ਫਾਈਟ ਕਰਦੇ ਦੇਖਿਆ ਤੇ ਕੀਮੋ ਥਰੂ ਜਾਂਦੇ ਦੇਖਿਆ, ਤੇ ਉਹਨਾਂ ਨੂੰ ਵੀ ਹੁਣ ਡਰ ਮਹਿਸੂਸ ਹੋਇਆ। ਪਹਿਲਾਂ ਡਰ ਸੀਗਾ, ਹੁਣ ਉਹਨਾਂ ਨੂੰ ਪਤਾ ਹੈ ਕਿ ਇਹ ਸਾਨੂੰ ਕਰਵਾਉਣੇ ਚਾਹੀਦੇ, ਇਹਦਾ ਕੋਈ ਹੱਲ ਨਹੀਂ ਹੈਗਾ। ਤੇ ਇਹ ਬੜਾ ਜ਼ਰੂਰੀ ਹੈ, ਸਾਰੇ ਪਰਿਵਾਰਾਂ ਲਈ ਬਹੁਤ ਜ਼ਰੂਰੀ ਹੈ ਜੀ। ਅੱਗੇ ਆਓ ਵੱਧ ਚੜ੍ਹ ਕੇ, ਆਪਾਂ ਆਪਣੇ ਭੈਣ ਭਰਾਵਾਂ ਨੂੰ ਐਜੂਕੇਟ ਕਰੀਏ, ਉਹਨਾਂ ਨੂੰ ਕਹੀਏ ਅੱਗੇ ਆਓ ਤੇ ਪਲੀਜ਼ ਟੈਸਟ ਕਰਾਓ।
ਤੁਹਾਡੇ ਕੈਂਪ, ਪਿਛਲੇ ਕੈਂਪਾਂ ਦੇ ਵਿੱਚ ਕੁਝ ਵਿਅਕਤੀ ਇਵੇਂ ਦੇ ਵੀ ਪਹੁੰਚੇ ਸੀ ਜਿਨ੍ਹਾਂ ਨੇ ਲਾਈਫ ਦੇ ਵਿੱਚ ਫਸਟ ਟਾਈਮ ਟੈਸਟ ਕਰਵਾਏ ਸੀ।
ਬਹੁਤ ਲੋਕ ਇਹੋ ਜਿਹੇ ਮਿਲੇ ਆ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕਦੀ ਬਲੱਡ ਟੈਸਟ ਹੀ ਨਹੀਂ ਕਰਾਏ ਆਪਣੇ। ਕੈਂਸਰ ਤੇ ਬੜੀ ਦੂਰ ਦੀ ਗੱਲ, ਕੋਈ ਨਾਰਮਲ ਟੈਸਟ ਨਹੀਂ ਹੋਏ। ਕਈ ਲੋਕਾਂ ਨੂੰ ਦੇਖਿਆ ਜੀ ਡਾਇਬੀਟੀਜ਼ ਆ, ਜਿੱਦਾਂ ਸ਼ੂਗਰ ਹੀ ਉਹਨਾਂ ਦੀ 300 ਤੋਂ ਉੱਪਰ ਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਸ਼ੂਗਰ ਆ। ਤੇ ਪਹਿਲੀ ਵਾਰੀ ਲੋਕ ਇਹੋ ਜਿਹੇ ਆਏ ਆ ਤੇ ਜਿਹੜੇ ਕਿ ਕਹਿ ਲਓ ਕਿ ਉਹਨਾਂ ਦੱਸਿਆ ਕਿ ਅਸੀਂ ਕਦੀ ਟੈਸਟ ਕਰਾਏ ਨਹੀਂ, ਸਾਡੇ ਕੋਲ ਕਹਿੰਦੇ ਕਿ ਰਿਸੋਰਸਿਸ ਨਹੀਂ ਹੈਗੇ। ਜਦੋਂ ਆਪਾਂ ਕਿਤੇ ਜਾਂਦੇ, ਉੱਥੇ ਖਰਚਾ ਲੱਗਦਾ, ਕੁਛ ਇਹੋ ਜਿਹੇ ਟੈਸਟ ਇੱਥੇ ਹੈਗੇ ਜਿਹੜੇ ਹਜ਼ਾਰਾਂ ਰੁਪਏ ਲੱਗਦੇ ਆ ਤੇ ਲੋਕ ਨਹੀਂ ਉਹ ਅਫੋਰਡ ਕਰ ਸਕਦੇ, ਇਸ ਕਰਕੇ ਬਹੁਤ ਕਮਜ਼ੋਰ ਆ ਜੀ।
ਆਰਥਿਕ ਪੱਖੋਂ ਕਮਜ਼ੋਰ।
ਤੇ ਇਸੇ ਕਰਕੇ ਇਹ ਸਾਰੇ ਟੈਸਟ ਫ੍ਰੀ ਹੋ ਰਹੇ ਆ ਤੇ ਪ੍ਰੋਫੈਸ਼ਨਲ ਟੀਮਸ ਆ ਸਾਰੇ, ਜਿੱਦਾਂ ਵੈਲ ਐਜੂਕੇਟਡ ਪ੍ਰੋਫੈਸ਼ਨਲ ਡਾਕਟਰਸ ਦੀ ਟੀਮ ਆ ਤੇ ਤੁਹਾਡੇ ਘਰੇ ਆਣ ਕੇ ਚੈੱਕ ਕਰਕੇ ਤੁਹਾਨੂੰ ਘਰੇ ਰਿਪੋਰਟਸ ਮਿਲ ਜਾਣੀਆਂ ਜੀ।
Doctor Dharmendra Dhillon, MD, world cancer care. ਔਰ ਹੁਣ ਜਿਹੜੀ ਅੱਜ ਜਿਹੜੀ ਸਾਡੀ ਵਰਲਡ ਕੈਂਸਰ ਕੇਅਰ ਪਹੁੰਚੀ ਹੈ ਗੁਰਦੁਆਰਾ ਬੇਰ ਸਾਹਿਬ, ਮੈਂ ਧੰਨਵਾਦ ਕਰਦਾ ਸਮਨ ਕਾਹਲੋਂ ਜੀ ਦਾ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੰਤ ਬਾਬਾ ਸੱਜਣ ਸਿੰਘ ਜੀ ਮੱਤੇਵਾਲ ਵਾਲਿਆਂ ਦਾ, ਜਿਨ੍ਹਾਂ ਨੇ ਸਾਰੇ ਪ੍ਰਬੰਧ ਕੀਤੇ ਆ। ਸੋ ਕੁੱਲ ਮਿਲਾ ਕੇ ਬੜਾ ਵਧੀਆ ਕੈਂਪ ਚੱਲ ਰਿਹਾ ਜੀ। ਹੁਣ ਤੱਕ 200-300 ਦੇ ਕਰੀਬ ਲੋਕ ਪਹੁੰਚ ਚੁੱਕੇ ਆ। ਸਾਰੀਆਂ ਸਹੂਲਤਾਂ ਲੈ ਕੇ ਵਰਲਡ ਕੈਂਸਰ ਕੇਅਰ ਇੱਥੇ ਪਹੁੰਚੀ ਆ ਔਰ ਲੋਕਾਂ 'ਚ ਵੀ ਉਤਸ਼ਾਹ ਹੈਗਾ। 4 ਵਜੇ ਦਾ ਕੈਂਪ ਚੱਲਣਾ ਆ। ਅਲੱਗ-ਅਲੱਗ ਟੈਸਟਿੰਗ ਕੀਤੀ ਜਾ ਰਹੀ ਹੈ। ਛਾਤੀ ਦੀ ਟੈਸਟਿੰਗ ਹੈ, ਬੱਚੇਦਾਨੀ ਦੀ ਹੈ, ਮੂੰਹ ਦੀ ਹੈ, ਗਲੇ ਦੀ ਹੈ, ਗਦੂਦਾਂ ਦੀ ਹੈ, ਅੱਖਾਂ ਦੀ ਹੈ, ਹੱਡੀਆਂ ਦੀ ਹੈ, ਸ਼ੂਗਰ ਹੈ, ਬੀਪੀ ਚੈੱਕ ਹੋ ਰਿਹਾ। ਦਵਾਈਆਂ ਦਾ ਲੰਗਰ ਜਿਹੜਾ ਖੁੱਲ੍ਹਾ ਲੱਗਿਆ ਹੋਇਆ। ਆਓ ਤੇ ਆਪਣੀ ਆ ਕੇ ਜਾਂਚ ਕਰਾਓ, ਕਿਉਂਕਿ ਬੜੇ ਮਹਿੰਗੇ ਟੈਸਟ ਨੇ, 10-10 ਹਜ਼ਾਰ ਰੁਪਏ ਦੇ ਮਹਿੰਗੇ ਟੈਸਟ ਮਹਿੰਗੀਆਂ ਮੋਬਾਈਲ ਬੱਸਾਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਲੱਗੀਆਂ ਉਹਨਾਂ ਨਾਲ ਕੀਤੇ ਜਾ ਰਹੇ ਨੇ। 25 ਦੇ ਕਰੀਬ ਜਿਹੜਾ ਮੈਡੀਕਲ ਅਮਲਾ ਇੱਥੇ ਪਹੁੰਚਿਆ ਹੈ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜੀਏ ਤਾਂ ਕਿ ਆਪਾਂ ਕਿਸੇ ਦੀ ਜਾਨ ਬਚਾ ਸਕੀਏ।
ਕਿੱਥੇ ਰਹਿੰਦੇ ਹੋ?
ਆਸਟ੍ਰੇਲੀਆ।
ਇੱਥੇ ਕੀ ਕਰਨ ਆਏ ਹੋ ਤੁਸੀਂ?
ਪਾਪਾ ਨੂੰ ਹੈਲਪ ਕਰਨਾ ਕੈਂਸਰ ਵਾਸਤੇ।
ਤਾਂ ਤੁਸੀਂ ਕੁਝ ਪੈਸੇ ਵੀ ਜੋੜੇ ਹੋਏ ਇਹਨਾਂ ਲਈ?
ਹਾਂਜੀ, ਮੈਂ ਹੈਲਪ ਪੀਪਲ ਕਰਨਾ, ਸਾਰਾ ਪੈਸਾ ਮੇਰੇ ਪਿਗੀ ਬੈਂਕ ਵਿੱਚ।
ਕਰੋਗੇ ਇਹਨਾਂ ਦੀ?
ਮੈਂ ਡਾਕਟਰ ਜਦੋਂ ਮੈਂ ਵੱਡੀ ਹੋ ਗਈ, ਮੈਂ ਵੱਡੇ ਹੋ ਕੇ ਡਾਕਟਰ ਬਣਨਾ, ਮੈਂ ਪੀਪਲ ਨੂੰ ਫ੍ਰੀ ਹੈਲਪ ਕਰਨਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.